ਸਾਰੇ ਕਬੂਤਰਾਂ ਨੂੰ ਆਪਾਂ ਪਾਇਆ, 5 ਦਿਨ ਹੋਏ ਅੱਜ, 4 ਕੇ 5 ਦਿਨ ਬਾਈ, ਕੋਈ ਵੀ Kabootar ਬਿੱਠਾਂ ਨੂੰ ਮੂੰਹ ਨਹੀਂ ਮਾਰਦਾ, ਤੰਦਰੁਸਤ ਬੈਠੇ ਆ। ਉਹਦੇ ਨਾਲ ਹੁਣ ਕੋਈ ਨੁਕਤਾ ਦੱਸਿਆ ਹੁੰਦਾ, ਪਰ ਮੈਨੂੰ ਫੇਰ ਪੁੱਛਦੇ ਆ। ਕਿਉਂ? ਕਿਉਂਕਿ ਉਹ ਵੀਡੀਓ ਪੂਰੀ ਨਹੀਂ ਦੇਖਦੇ, ਠੀਕ ਆ। ਮਾੜੀ ਮੋਟੀ ਦੇਖੀ ਪਰ ਉਹ ਨੁਕਤਾ ਨਹੀਂ ਦੇਖਿਆ, ਹਨਾ। ਮਹੀਨਾ ਡੇਢ ਮਹੀਨਾ ਦਿਓ, ਆਪਾਂ ਖੁੱਡੇ ਇਦਾਂ ਦੇ ਬਣਾ ਦੇਣੇ ਬਾਈ, ਮੂੰਹੋਂ ਬੋਲਣਗੇ ਸਾਰੇ। ਪੇਪਰ ਪੂਪਰ ਲਵਾ ਕੇ, A to Z ਰੰਗ ਕਰਕੇ ਨਵੇਂ। ਬਾਈ ਤੁਹਾਡਾ ਹੱਕ ਮੇਰੇ ਤੋਂ ਪਹਿਲਾਂ ਬਣਦਾ, ਹਨਾ। ਜਿੱਦਾਂ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਮੇਰਾ ਵੀ ਫਰਜ਼ ਬਣਦਾ ਤੁਹਾਡੇ ਕਮੈਂਟਾਂ ਦਾ ਜਵਾਬ ਦੇਣਾ। ਕੋਈ ਗੱਲ ਨਹੀਂ ਵੀਰੇ, ਇੱਧਰਲੇ ਖੁੱਡੇ ਜਿਹੜੇ ਆ, ਬਾਈ ਕਹਿੰਦਾ ਬਾਈ ਯਾਰ ਸਾਡੇ ਨਾ ਅੰਡਿਆਂ ਦੇ ਵਿੱਚੋਂ ਬੱਚੇ ਬਣ ਬਣ ਕੇ ਖਰਾਬ ਹੋਈ ਜਾਂਦੇ ਆ, ਅੱਧੇ ਕੁ ਬਣਦੇ, ਆਂਡਾ ਫਿਰ ਨੀਲਾ ਜਿਹਾ ਫਿਰ ਜਾਂਦਾ।
ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰੀਏ ਵੀਡੀਓ ਸ਼ੁਰੂ।
ਆ ਲਾਉਂਦੇ ਆ ਕੱਪੜਾ ਕੁਪੜਾ। ਰਾਤੀ ਵੀ ਮੀਂਹ ਬਹੁਤ ਪਿਆ ਹਨਾ, ਕੱਲ ਬਹੁਤ ਜ਼ਿਆਦਾ ਮੀਂਹ ਪਿਆ, 4, 4:30 ਵਜੇ ਮੀਂਹ ਸ਼ੁਰੂ ਹੋ ਗਿਆ ਸੀ ਤੇ ਸ਼ਾਮੀ 9 ਵਜੇ ਮੀਂਹ ਹਟਿਆ ਰਾਤੀ। ਤੇ ਇੰਨਾ ਕੁ ਮੀਂਹ ਪਿਆ, ਛੱਡ ਗੱਲਾਂ ਦਿਓ। ਹੁਣ Kabootar ਕਬਾਤਰ ਦੇਖੀਏ, ਪਾਣੀ ਪੂਣੀ ਤਾਂ ਨਹੀਂ ਕਿਸੇ ਖੁੱਡੇ ਦੇ ਵਿੱਚ ਹੈਗਾ। ਕਬੂਤਰੀਆਂ ਵੀ ਚੱਕਣੀਆਂ ਅੱਜ ਉੱਥੋਂ ਕਿਸੇ ਵੀ ਹਾਲਤ 'ਚ, ਨਹੀਂ ਤਾਂ Kabootar ਬਿਮਾਰ ਹੋ ਜਾਣੇ। ਆਇਓ ਬਾਬਿਓ ਦੇਖੀਏ।
ਸਵੇਰ ਦੀਆਂ ਕਬੂਤਰੀਆਂ ਮੈਂ ਬਾਹਰ ਕੱਢੀਆਂ ਸੀ, ਖੁੱਡਾ ਧੋਤਾ ਸੀ ਪਾਣੀ ਨਾਲ ਚੰਗੀ ਤਰ੍ਹਾਂ, ਠੀਕ ਆ, ਐਨ ਸਾਫ਼ ਕੀਤਾ ਸੀ A to Z। ਤੇ ਆ ਹੁਣ ਹਜੇ ਸਿੱਲੜ ਪੂਰੀ ਗਈ ਨਹੀਂ, ਸਵੇਰ ਦਾ ਮੈਂ ਇਦਾਂ ਹੀ ਛੱਡਿਆ ਸੀ ਖੁੱਡੇ 'ਚ, Kabootar ਪਾਏ ਨਹੀਂ ਸੀ ਇਹਦੇ 'ਚ। ਤੇ ਹੁਣ ਇਹ Kabootar ਪਾਏ ਆ ਸਾਫ਼ ਕਰਕੇ, ਇਹ 'ਚ ਵੀ ਰੰਗ ਰੂੰਗ ਕਰਾ ਦਾਂਗੇ ਹਨਾ, ਆ ਵੀ ਖੁੱਡਾ ਸਾਫ਼ ਕਰ ਦਾਂਗੇ। ਉਦਾਂ ਛੱਡਣ ਨੂੰ ਵਧੀਆ ਆਪਣੇ Kabootar ਇੱਥੇ, ਥੋੜੀਆਂ ਬੜੀਆਂ ਕਬੂਤਰੀਆਂ ਆਪਾਂ ਇੱਥੇ ਰੱਖ ਸਕਦੇ ਆ। ਇਹਨਾਂ 'ਚ ਮੈਂ ਜੋੜੇ ਲਾ ਦੇਣੇ ਹੁਣ, ਇਹ 'ਚੋਂ ਆਪਣੀਆਂ ਜਿਹੜੀਆਂ ਵੱਡੀਆਂ ਕਬੂਤਰੀਆਂ ਉਹ ਚੱਕ ਲੈਣੀਆਂ ਇਹਨਾਂ ਨੂੰ ਵੀ, ਤੇ ਇੱਧਰ ਪੰਜ ਸੱਤ ਕਬੂਤਰੀਆਂ ਛੱਡਣੀਆਂ ਬਸ, ਕਿਉਂਕਿ ਪਾਣੀ ਨਾਲ ਲਿਬੜਦੇ ਬਹੁਤ ਆ, ਨਵ੍ਹਾ ਨਵੂ ਕੇ ਸਵੇਰ ਦੇ ਪਿੰਜਰੇ 'ਚ ਪਾਏ ਸੀ ਧੁੱਪੇ। ਹੁਣ ਇਹਨਾਂ ਨੂੰ ਦਾਣਾ ਪਾਉਂਦੇ ਆ, 2:30, 3 ਵਜੇ ਦਾ ਟਾਈਮ ਹੋ ਗਿਆ।
ਤੇ ਲਓ ਬਾਬਿਓ, ਰੂਟੀਨ ਫੇਰ ਉਹੀ ਸ਼ੁਰੂ, ਦਾਣੇ ਪਾ ਤੇ ਧੋ ਕੇ, ਠੀਕ ਆ। ਧੁੱਪ ਇੰਨੀ ਨਹੀਂ ਹੈਗੀ, ਠੀਕ ਹੀ ਆ, ਇਹਨੂੰ ਠੰਡੇ ਕਰ ਲਾਂਗੇ, ਕੋਈ ਨਹੀਂ, ਅੰਦਰ ਪਾ ਕੇ ਨਾ ਠੰਡੇ ਕਰ ਲਾਂਗੇ। ਤੇ ਆ ਵੀ ਕਬੂਤਰੀਆਂ, ਠੀਕ ਆ, ਬੱਚੇ ਬੁੱਚੇ ਮੈਂ ਤੁਹਾਨੂੰ ਦਿਖਾ ਦਿੰਦਾ ਇਹ ਕਿੱਡੇ ਕੁ ਹੋਏ ਆ। ਆਇਓ ਫਿਰ ਬੱਚੇ ਦੇਖੀਏ। ਆਹ ਜੋੜੇ ਨੇ ਰਹਿ ਗਏ ਆਂਡੇ ਦਿੱਤੇ, ਇੱਕ ਵਾਰੀ ਦੇ ਦਿੱਤੇ ਸੀ ਨੇ, ਖਰਾਬ ਹੋ ਗਏ ਆਂਡੇ, ਇਹ ਵੀ ਦੇ ਦੂਗਾ ਹਨਾ। ਲੋ ਵੀ ਬਾਬੇ, ਉਹ ਆ ਗਏ ਖੁੱਡੇ 'ਚ, ਖੁੱਡਾ ਇਹ ਵੀ ਸਾਫ਼ ਕਰਾਂਗੇ, ਉਹਦਾ ਇੰਨਾ ਗੰਦ ਹੈ ਨਹੀਂ। ਤੇ ਆਹ ਬੱਚੇ ਬਾਬਿਓ, ਦੋਨੇ ਬੱਚੇ, ਆਹ ਇੱਕ ਰੰਗ ਹੀ ਸੀ ਜਿਹੜਾ ਉਹਨਾਂ ਨੇ ਲਾਇਆ ਸੁੱਕਾ ਜਿਹਾ, ਉਹ ਮੈਂ ਪਾਤਾ ਹਨਾ ਟਰੇ 'ਚ ਰੱਖ ਕੇ, ਤੇ ਇੱਥੇ ਸੁੱਕੇ ਥਾਂ ਰਹਿਣਗੇ। ਹੁਣ ਪੱਕਾ ਕੰਮ ਕਰਨਾ ਆਪਾਂ, ਪੱਕੇ ਟੋਕਰੀਆਂ ਟੂਕਰੀਆਂ ਪਾ ਕੇ। ਤੇ ਇੱਧਰ ਵੀ ਆਂਡੇ ਆ ਵੀ ਬੱਚੇ ਕੱਢਣ ਵਾਲਾ ਹੀ ਆ, ਤੇ ਇਹਨੇ ਵੀ ਦੋ ਬੱਚੇ ਕੱਢੇ ਹੋਏ ਆ।
ਤੇ ਸਫਾਈ ਸਫੂਈ ਬਾਬੇ ਤੁਹਾਨੂੰ ਪਤਾ ਮੈਂ ਕਰਦਾ ਹੀ ਰਹਿੰਦਾ, ਪਰ ਫੇਰ ਵੀ ਹਨਾ ਕੱਲਾ ਬੰਦਾ ਕਰਕੇ ਕਿਤੇ ਨਾ ਕਿਤੇ ਮਾੜਾ ਮੋਟਾ ਤਾਂ ਗੰਦ ਰਹਿ ਜਾਂਦਾ, ਪਰ ਇਸ ਕਰਕੇ ਆਪਾਂ ਉਹ ਕੰਮੇ ਹੀ ਚੱਕ ਦੇਣਾ ਹਨਾ। ਹੁਣ ਉਹ ਜਿਹੜੀ ਆਪਣੀ ਬੜਲੇ ਵਾਲੀ ਦੀ ਮਾਂ ਆ, ਬੜਲੇ ਵਾਲੀ ਵਰਗੀ ਹੋਈ ਆ ਸੇਮ ਹੀ, ਆ ਚੈੱਕ ਕਰੋ ਹਨਾ। ਇਹਨਾਂ ਦਾ ਜੋੜਾ ਮੈਂ ਉਧਰ ਖੁੱਡੇ 'ਚ ਲੈ ਜਾਣਾ ਇੱਧਰੋਂ, ਤੇ ਜੇ ਇੱਧਰ ਵੀ ਰੱਖਿਆ ਤੇ ਚੱਲ ਟੋਕਰ, ਅੱਜ ਧੁੱਪ ਲੱਗੀ, ਹੁਣ ਮਿੱਟੀ ਸੁੱਕ ਜਾਣੀ ਠਹਿਰ ਕੇ, ਜੇ ਤਾਂ ਮੀਂਹ ਨਾ ਪਿਆ ਅੱਜ, ਫੇਰ ਮੈਂ ਜਾ ਕੇ ਪੱਟ ਲਿਆਉਣੀ ਮਿੱਟੀ, ਪੱਟ ਕੇ ਟੋਕਰੀਆਂ 'ਚ ਪਾ ਕੇ ਤੇ ਟੋਕਰੀਆਂ ਰੱਖ ਦੇਣੀਆਂ ਥੱਲੇ।
ਉਹ ਜਿਹੜੀ ਆ ਬੜਲੇ ਵਾਲੀ ਦੀ ਮਾਂ ਆ ਆਹ, ਤੇ ਇਹਦੀ ਮਾਂ ਉਹ ਆ ਪਰਾਂ ਬੈਠੀ ਜਿਹੜੀ, ਠੀਕ ਆ। ਤੇ ਇਹਨਾਂ ਆ ਕਬੂਤਰ ਲੱਗਾ ਬੜਲੇ ਵਾਲੀ ਦਾ ਜਿਹੜਾ ਪੇਵ ਆ, ਉਹ ਆ, ਤੇ ਇਹਦਾ ਪੁੱਤ ਆ, ਤੇ ਆ ਵੀ ਬੜਲੇ ਵਾਲੀ ਦੀ ਭੈਣ ਆ ਸਗੀ ਜਿਹੜੀ ਆ ਇਹਨਾਂ ਲੱਗੀ ਆ। ਇਹਦੇ ਪੁੱਤ ਨਾਲ ਬੜਲੇ ਵਾਲੀ ਦੀ ਭੈਣ ਲੱਗੀ ਆ। ਆਹ ਬੜਲੇ ਵਾਲੀ ਦੀ ਭੈਣ ਆ। ਕਰੋ ਸ਼ੌਂਕ ਤੇ ਨਾਲੇ ਦੱਸਿਓ ਕਿੱਦਾਂ ਲੱਗਾ ਜੋੜਾ ਹਨਾ। ਆ ਵੀ ਆਹ ਜੋੜਾ ਆਪਣਾ ਇਹ ਐਤਕੀ ਲਾਇਆ ਪੱਠੇ ਪੱਠੀ ਦਾ, ਇਹ ਪਾਸ ਹੀ ਹੋਣਾ, ਪਤਾ ਹੀ ਆ, ਪਾਸ ਹੀ ਹੋਊਗਾ ਇਹ। 99% ਪਾਸ ਹੋਊਗਾ, 1% ਕਿਸਮਤ ਨਾ ਹੋਊਗਾ ਤਾਂ ਹਨਾ। ਇਹ ਵੀ ਬਡਰੀ ਆ ਅੱਗਿਓਂ ਪੀਲੀ ਕਾਲੀ ਦੀ ਆ ਹਨਾ, ਉਧਰਲੀ ਪੀਲੀ ਆ ਤੇ ਇੱਧਰਲੀ ਕਾਲੀ, ਪਤਾ ਨਹੀਂ ਚਿੱਟੀ ਆ ਖਰੇ ਉਧਰਲੀ ਇਹਦੀ ਦੇਖੀਏ ਜੇ ਦਿਖਾਊਗੀ ਤਾਂ। ਹਾਂ, ਇੱਧਰਲੀ ਚਿੱਟੀ ਆ, ਕੱਚੀ ਪੀਲੀ। ਉਹ ਆਪਾਂ ਇਹਨਾਂ ਲਾਈ ਆ ਆਹ ਕਬੂਤਰ ਦੇ ਪੱਠੇ ਨਾਲ, ਚਿੱਟੀਆਂ ਅੱਖ ਵਾਲੇ ਨਾਲ। ਇੱਕ ਨਿਗਾਹ ਆਪਣੇ ਉਡਾਵੇ ਬੱਚਿਆਂ ਤੇ, ਠੀਕ ਆ। ਝਾੜੇ ਝੂੜੇ ਪਏ ਆ ਤੇ ਆ ਵੀ ਸਾਫ ਸੂਫ ਹੋ ਗਏ ਆ। ਇਹ ਹੁਣ ਆਪਾਂ ਬੱਚੇ ਕਢਾਉਣੇ ਨਹੀਂ, ਇਹੀ ਬੱਚੇ ਅਗਲੇ ਸਾਲ ਆਪਾਂ ਛੱਡਣੇ ਆ। ਥੋੜੇ ਬੱਚੇ ਲੈਣੇ ਮੇਨ ਜੋੜੀਆਂ ਦੇ ਵਿੱਚ, 5, 7, 10 ਬੱਚੇ, ਜਾਂ ਕੋਈ ਵੀਰ ਕੋਈ ਮੰਗੂਗਾ ਤੇ ਉਹਨਾਂ ਵਾਸਤੇ ਕਢਾ ਦਿਆਂਗੇ ਹਨਾ। ਤੇ ਆਹ ਚੈੱਕ ਕਰੋ ਯਾਰ, ਇਹ ਕਬੂਤਰੀਆਂ ਸਾਰੀਆਂ ਆਹ ਪੱਠੀਆਂ ਪੁੱਠੀਆਂ ਹੀ ਆ, ਇਹਨਾਂ 'ਚ ਇੱਕ ਦੋ ਪੱਠੇ ਬਣੂਗੇ ਮੈਨੂੰ ਲੱਗਦਾ, ਉਹ ਚੱਕ ਕੇ ਆਪਾਂ ਥੱਲੇ ਲੈ ਜਾਣੇ ਆ ਨਾ। ਆਹ ਉਹ ਮੋਟੇ ਦਾ ਭਰਾ ਸ਼ਾਇਦ ਬਣੂਗਾ ਕਬੂਤਰ, ਕਿੱਥੇ ਗਿਆ ਉਹ? ਇਹ ਮੋਟੇ ਦਾ ਭਰਾ ਆ, ਉਹ ਜਿਹੜਾ ਚੀਨਾ ਜਿਹਾ ਨੀ, ਮੋਟੇ ਵਰਗਾ ਹੀ ਆ ਇਹ। ਇੱਥੇ ਤਾਂ ਬਾਬੇ ਆਵਾਜ਼ ਹੀ ਬੜੀ ਗੂੰਜਦੀ ਆ। ਆਹ ਆਪਣੀ ਡੰਡਿਆਂ ਵਾਲਾ ਜਿਹੜਾ ਸੀ ਆਪਣਾ ਹਨਾ, ਉਹਦੀ ਭੈਣ ਆ ਇਹ ਸਗੀ। ਆਪਣਾ ਕਾਲੀਆ, ਇਹ ਠੀਕ ਆ ਬਾਬੇ ਦੀ ਕਿਰਪਾ ਨਾਲ। ਇਹਦੇ ਨਾਲ ਦਾ ਠੀਕ ਹੋ ਕੇ ਫੇਰ ਬਿਮਾਰ ਹੋ ਗਿਆ ਉਹ, ਕੋਈ ਨਹੀਂ, ਕਰਦੇ ਆ ਉਹਨੂੰ ਸੈੱਟ ਹੁਣ। ਉਹ ਆਪਣੀ ਡੱਬੀ ਡੱਬੀ ਸੀਗੀ ਪਰ ਇਦਾਂ ਦੀ ਹੋ ਗਈ ਇਹ ਚੀਨੀ ਜੀ, ਉਹ ਪਰਲੀ ਸਿਰੇ ਵਾਲੀ। ਇਹਦੇ ਚੋਂ ਵੀ ਕਬੂਤਰੀਆਂ ਦੇਣੀਆਂ ਮੈਂ ਜੋੜੇ ਬਣਾ ਕੇ ਨਾ, ਤੇ ਇਹ ਵੀ ਆਪਾਂ ਦੇਣੇ ਆ ਏਦਾਂ ਹੀ ਵੀਰਾਂ ਨੂੰ। ਤੇ ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਵੀ ਆ, ਲਗਾਤਾਰ ਕਮੈਂਟ ਵੀ ਆਉਂਦੇ ਆ, ਤੇ ਉਹਨਾਂ ਲਈ ਆਪਾਂ ਰੱਖੀਆਂ ਹੋਈਆਂ ਇਹ ਜੋੜੀਆਂ ਲਾ ਕੇ ਹੁਣ ਆਪਾਂ ਜੋੜੀਆਂ ਦਵਾਂਗੇ ਇਹਨਾਂ ਦੇ ਵਿੱਚੋਂ। ਜਿਹੜੀਆਂ ਕਬੂਤਰੀਆਂ ਢਾਂਗੀ ਨਹੀਂ ਲੱਗੀਆਂ ਸੀ ਹਨਾ, ਵੱਡੀਆਂ ਹੋ ਗਈਆਂ ਸੀ, ਖੁੱਡੇ ਖੱਡੇ ਪਾਉਂਦੇ ਆ ਉਦੋਂ ਆਪਣੇ ਕੋਲ ਬੱਚੇ ਕੱਢ ਨਹੀਂ ਹੋਏ ਸੀ ਹਨਾ, ਖੁੱਡੇ ਪਾਉਂਦੇ ਸੀ ਜਦੋਂ, ਤੇ ਉਹਦੇ ਕਰਕੇ ਪੰਜ ਸੱਤ ਕਬੂਤਰੀ, ਆ ਵੀ ਕਬੂਤਰੀ ਨਹੀਂ ਲੱਗੀ ਆਪਣੀ, ਬਹੁਤ ਘੈਂਟ ਕਬੂਤਰੀ ਆ। ਇਹਦੀ ਭੈਣ ਸੀ ਸਗੀ ਜਿਹਨੇ 4 ਘੰਟੇ ਦੀ ਵਿੱਥ ਪਾਈ ਸੀ 85 ਕਬੂਤਰਾਂ ਚੋਂ, 80 ਜਾਂ 85 ਕਬੂਤਰ ਉੜੇ ਸੀ ਸ਼ਾਇਦ, ਆਹ ਜਿਹੜੀ ਤੀਜੇ ਨੰਬਰ ਤੇ। ਤੇ ਇਹ ਵੀ ਕਬੂਤਰੀ ਜੋੜੇ ਲਾ ਦੇਣੀ ਆਪਾਂ, ਇਹ ਵੀ ਗਿਫਟ ਕਰ ਦੇਣੀ, ਕੋਈ ਚੱਕਰ ਨਹੀਂ। ਜਿਨ੍ਹਾਂ ਦੇ ਲਗਾਤਾਰ ਕਮੈਂਟ ਆਉਂਦੇ ਆ, ਸੋਹਣੇ ਸੋਹਣੇ ਕਮੈਂਟ ਹੁੰਦੇ ਆ, ਉਹਨਾਂ ਨੂੰ ਤਾਂ ਪਹਿਲ ਆ, ਪਹਿਲਾਂ ਹੀ ਦੇਵਾਂਗੇ, ਬਾਕੀਆਂ ਨੂੰ ਵੀ ਦੇਵਾਂਗੇ ਕੋਈ ਨਹੀਂ, ਜਿੰਨੇ ਕੁ ਹੁੰਦੇ ਆ। ਤੁਹਾਨੂੰ ਪਤਾ ਇੰਨੇ ਤੇ ਜੋੜੀਆਂ ਨਹੀਂ ਹੁੰਦੀਆਂ ਹਨਾ, ਪੰਜ ਸੱਤ ਜੋੜੀਆਂ ਇਹਨਾਂ ਚੋਂ ਹੈਗੀਆਂ। ਉਹ ਮੈਂ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਆਪਾਂ ਨੂੰ ਬਹੁਤ ਟਾਈਮ ਤੋਂ ਕਿਹਾ ਹੋਇਆ ਹਨਾ ਬੱਚਿਆਂ ਦੇ ਵਾਸਤੇ, ਤੇ ਉਹਨਾਂ ਨੂੰ ਇਹ ਬੱਚੇ ਆਪਾਂ ਜੋੜੇ ਬਣਾ ਕੇ ਦੇਵਾਂਗੇ। ਆਹ ਆਪਣੀ ਬੜਲੇ ਵਾਲੀ ਦਾ ਭਰਾ ਸਗਾ, ਇਹ ਵੀ ਕਬੂਤਰ ਬਣੂਗਾ, ਇਹ ਚੱਕ ਲੈਣਾ ਇੱਥੋਂ ਆਪਾਂ। ਸਗਾ ਭਰਾ ਆ ਬੜਲੇ ਵਾਲੀ ਦਾ, ਇਹ ਛੱਡਾਂਗੇ ਅਗਲੀ ਵਾਰੀ ਜੇ ਢਾਂਗੀ ਲੱਗ ਗਿਆ ਤਾਂ ਹੁਣ।
ਕਿਉਂਕਿ ਝਾੜੇ ਪੈ ਗਿਆ ਸੀ, ਢਾਂਗੀ ਲਾਇਆ ਨਹੀਂ, ਲਾਇਆ ਸੀ ਢਾਂਗੀ, ਮਤਲਬ ਬਹਿੰਦਾ ਨਹੀਂ ਸੀ ਇਹ। ਪਤੰਦਰ ਨੂੰ ਵੀ ਆਦਤ ਸੀ ਨਾਲ ਦੇ ਪਿੰਡ ਜਾਣ ਨੂੰ, ਤੇ ਨਿੱਕਾ ਜਿਹਾ ਚੀਂ ਚੀਂ ਕਰਦਾ ਸੀਗਾ ਤੇ ਉੱਡਣਾ ਵੀ ਨਹੀਂ ਸੀ ਹਜੇ ਆਉਂਦਾ। ਤੇ ਇਹ ਮੇਲੀ ਵਾਲੇ ਨੂੰ, ਉਹ ਪਿੰਡ ਆ ਮੇਲੀ ਵਾਲੇ, ਇਹ ਉੱਥੇ ਚੱਲ ਜਾਂਦਾ ਹੁੰਦਾ ਸੀ ਤੇ ਉੱਥੋਂ ਫੇਰ ਵਾਪਸ ਆ ਜਾਂਦਾ ਸੀ। ਆ ਕੇ ਫੇਰ ਢਾਂਗੀ ਬਹਿੰਦਾ ਹੁੰਦਾ ਸੀ, ਜਾਂਦਾ ਜ਼ਰੂਰ ਸੀ। ਬਾਕੀ ਦੇਖ ਲਾਂਗੇ, ਜੇ ਐਤਕੀ ਟਿਕ ਗਿਆ ਟਿਕ ਗਿਆ ਤੇ ਫੇਰ ਉਡਾਵਾਂਗੇ, ਨਹੀਂ ਤਾਂ ਨਹੀਂ। ਉਹ ਪੱਠੀ ਬੈਠੀ ਆ ਕਬੂਤਰੀ ਥੱਲੇ, ਉਹ ਆਪਣੀ ਇਹ ਵੀ ਮੋਟੇ ਦੀ ਭੈਣ ਆ, ਮੋਟੇ ਦੀ ਭੈਣ ਆ। ਆਹ ਤਾਂ ਉੱਦਾਂ ਪਾਣੀ ਜਿਹਦੀਆਂ ਛਿੱਟਾਂ ਜਿਹੀਆਂ ਪੈ ਗਈਆਂ ਨਾ, ਦਾਗ ਜਿਹੇ ਪੈ ਗਏ। ਉੱਦਾਂ ਮੈਂ ਸਾਫ਼ ਕਰਤਾ ਸੀ ਚੰਗੀ ਤਰ੍ਹਾਂ ਐਨ ਖਰੋਚ ਖਰੋਚ ਕੇ ਥੱਲਿਓਂ, ਪਰ ਦਾਗ ਹੈਗੇ ਆ। ਹੁਣ ਇੱਕ ਵਾਰੀ ਪਤਾ ਕੀ ਕਰਨਾ, ਸਾਰੇ ਖੁੱਡਿਆਂ 'ਚ ਹੀ ਇਹ ਵੀ ਜਿੱਦਾਂ ਲੈਂਟਰ ਆ, ਲੈਂਟਰ 'ਚ ਬੱਟੀਆਂ ਪੱਤੀ ਵੱਜਦੀ ਨਹੀਂ ਚੰਗੀ ਤਰ੍ਹਾਂ, ਇਹਦੇ ਉੱਤੇ ਵੀ ਆਪਾਂ ਪਤਲਾ ਪਤਲਾ ਸੀਮਿੰਟ ਪਾ ਦੇਣਾ ਜਿਹੜਾ ਪਲੇਨ ਹੋ ਜੇ ਤੇ ਬਿੱਠ ਖੁਰਚਣੀ ਸੌਖੀ ਹੋਵੇ। ਤੇ ਹੁਣ ਮਿੱਟੀ ਖਿਲਾਰਿਆ ਕਰਾਂਗੇ ਵਿੱਚ, ਹਨਾ, ਮਿੱਟੀ ਦੇ ਬੋਰੇ ਭਰ ਲਿਆਉਣੇ ਮੈਂ ਦੋ ਤਿੰਨ, ਤੇ ਉਹ ਸੁਕਾ ਕੇ ਮਿੱਟੀ ਰੱਖ ਲਾਂਗੇ ਤੇ ਉਹ ਕੁੱਟ ਕੇ ਆਪਾਂ ਪਾ ਦਿਆ ਕਰਾਂਗੇ ਬਾਲਟੀਆਂ 'ਚ ਦੋ ਕੁ ਭਰ ਕੇ ਰੱਖ ਲਾਂਗੇ, ਹਨਾ। ਪਤਲੀ ਪਤਲੀ ਮਿੱਟੀ ਖਿਲਾਰ ਦਿਆ ਕਰਾਂਗੇ ਜਿੰਨਾ ਬਿੱਠ ਥੱਲੇ ਨਾ ਜੰਮਿਆ ਕਰੂਗੀ। ਤੇ ਇਦਾਂ ਪੱਧਰੇ ਤੇ ਆ ਬਿੱਠ ਜੰਮ ਜਾਂਦੀ ਥੱਲੇ, ਹਨਾ। ਦੂਜੇ ਤੀਜੇ ਦਿਨ ਹੀ ਜਾ ਕੇ ਆਪਾਂ ਖੁੱਡਾ ਸਾਫ਼ ਕਰੀਦਾ, ਡੇਲੀ ਦਾ ਕਰ ਵੀ ਨਹੀਂ ਹੁੰਦਾ, ਹਨਾ। ਇੰਨੇ ਖੁੱਡੇ ਡੇਲੀ ਸਾਫ਼ ਕਰਨੇ ਔਖੇ ਹੁੰਦੇ, ਵੀਡੀਓ ਵੀ ਬਣਾਉਣੀ ਹੁੰਦੀ, ਤੁਹਾਨੂੰ ਪਤਾ ਕਈ ਕੰਮ ਆ, ਹਨਾ, ਤੇ ਸਾਰਾ ਕੁਝ ਦੇਖਣਾ ਹੁੰਦਾ ਘਰ ਦਾ ਵੀ। ਚਲੋ ਬਾਬੇ ਉਹਨਾਂ ਨੂੰ ਪਾਣੀ ਪੂਣੀ ਦਾਣਾ ਦੂਣਾ ਪਾਈਏ।
ਦਾਣੇ ਸੁੱਕ ਗਏ, ਦਾਣੇ ਜਰਾ ਠੰਡੇ ਥਾਂ ਪਾਈਏ, ਪੱਖੇ ਦੇ ਮੂਹਰੇ ਠੰਡੇ ਹੋ ਜਾਣਗੇ। ਤੇ ਉੱਪਰੋਂ ਵੀ ਖੁੱਡਾ ਖੱਡਾ ਮੈਂ ਦੂਜਾ ਵੀ ਕਬੂਤਰਾਂ ਦਾ ਸਾਫ਼ ਕਰਤਾ ਤੇ ਪੰਜ ਛੇ ਬੱਚੇ ਚੱਕ ਕੇ ਉੱਤੇ ਪਾਤੇ ਜਿਹੜੇ ਆਪਾਂ ਨਸਲ ਨੂੰ ਪਾਉਣੇ ਸੀ ਨਾ ਇਸ ਸਾਲ ਕਬੂਤਰ ਆਪਾਂ, ਤੇ ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਆਹ ਪਿੰਜਰਾ ਪੁੰਜਰਾ ਜਿਹਾ ਵੀ ਬਸ ਥੱਲੇ, ਇਹ ਵੀ ਐਕਸਪਾਇਰੀ ਆ ਹੁਣ ਕੰਮ ਇਹਨਾਂ ਦਾ ਵੀ, ਹਨਾ। ਤੇ ਆਹ ਰੱਤਾ ਕਬੂਤਰ ਤਾਂ ਪਹਿਲਾਂ ਦਾ ਆਪਾਂ ਥੱਲੇ ਚਲ ਗਿਆ ਸੀ ਨਾ। ਇੱਕ ਉਹ ਚੀਨਾ ਕਬੂਤਰ ਨਸਲ ਨੂੰ ਪਾਉਣਾ, ਲਾਲ ਚੀਨਾ ਸਾਹਮਣੇ ਬੈਠਾ, ਠੀਕ ਆ, ਇਹ ਲਿਆਇਆ ਥੱਲੇ ਚੱਕ ਕੇ। ਤੇ ਇੱਕ ਆਹ ਗੁਲਾਬੀ ਢਿੱਡ ਵਾਲਾ, ਇੱਕ ਹਰੇ ਢਿੱਡ ਵਾਲਾ, ਇੱਕ ਉਹ ਪਰਾਂ ਬੈਠਾ ਚੌੜਾ ਜਿਹਾ ਹੋਣ ਡਿਆ, ਉਹ ਪੰਜ ਛੇ ਕਬੂਤਰ ਲਿਆ ਥੱਲੇ। ਇੱਕ ਆਹ ਇਧਰੋਂ ਤੀਜੇ ਨੰਬਰ ਤੇ ਬੈਠਾ ਜੋਸਰਾ ਆ, ਇਹ ਵੀ ਕਬੂਤਰ ਐਤਕੀ ਨਸਲ ਨੂੰ ਪਾਵਾਂਗੇ। ਤੇ ਆਹ ਹੁਣ ਦਾਗ ਜੇ ਪੈ ਗਏ, ਜਿੱਦਾਂ ਪਾਣੀ ਦਾ ਨਾ ਛਿੱਟਾਂ ਛੁੱਟਾਂ ਜਿਹੀਆਂ ਵੀ ਪੈਂਦੀਆਂ ਤੇ ਬਿੱਠਾਂ ਜੰਮ ਜਾਂਦੀਆਂ, ਤੇ ਇਹ ਲੱਥ ਜੂਗੀਆਂ ਹੌਲੀ ਹੌਲੀ। ਹੁਣ ਡੇਲੀ ਦਾ ਰੂਟੀਨ ਬਣਾਉਣਾ ਨੀ ਬਾਬੇ ਆਪਾਂ, ਡੇਲੀ ਖੁੱਡਾ ਸਾਫ਼ ਕਰਨਾ, ਜੋ ਮਰਜ਼ੀ ਹੋ ਜੇ, ਕੰਮ ਹੁੰਦਾ ਹੋਵੇ ਨਹੀਂ ਹੁੰਦਾ ਨਾ ਸਹੀ, ਕਬੂਤਰ ਉਡਾਉਂਦੇ ਨਹੀਂ, ਡੇਲੀ ਖੁੱਡਾ ਸਾਫ਼ ਕਰਿਆ ਕਰਾਂਗੇ, ਡੇਲੀ ਝਾੜੂ ਮਾਰਿਆ ਕਰਨਾ ਖੁੱਡੇ 'ਚ। ਜੇ ਮਿੱਟੀ ਪਾਤੀ ਫੇਰ ਤਾਂ ਚਲੋ ਤੀਜੇ ਚੌਥੇ ਦਿਨ ਵੀ ਕਰ ਲਓ, ਕੋਈ ਗੱਲ ਨਹੀਂ, ਹਨਾ, ਜੇ ਮਿੱਟੀ ਲਿਆਂਦੀ। ਉੱਦਾਂ ਫਿਲਹਾਲ ਆਪਾਂ ਡੇਲੀ ਸਾਫ਼ ਕਰਿਆ ਕਰਾਂਗੇ। ਕੱਲ੍ਹ ਨੂੰ ਹੋ ਸਕਦਾ ਵੀ ਆਪਾਂ ਆਹ ਛੱਤਾਂ ਵਾਲਾ ਕੰਮ ਵੀ ਨਿਬੇੜੀਏ, ਹਨਾ, ਤੇ ਕੱਲ੍ਹ ਨੂੰ ਇਹਦਾ ਵੀ ਕੰਮ ਕਰਦੇ ਆ। ਕੱਲ੍ਹ ਨੂੰ ਪਲਾਈਆਂ ਲਿਆ ਕੇ ਮਾਰ ਕੇ ਉਹਦੇ ਉੱਤੇ ਪੇਪਰ ਲਾ ਦਿਆਂਗੇ ਸਾਰੇ ਤੇ। ਛੱਤਾਂ ਤੇ ਆਹ ਚੀਜ਼ ਕਰ ਦੇਣੀ ਆ ਭੰਨ ਕੇ ਨਾ, ਜਿੱਦਾਂ ਢਿੱਡ ਜਿਹੇ ਜਿਹੜੇ ਭੰਨ ਕੇ ਇਹਦੇ ਉੱਤੇ ਸਿੱਧੀ ਪਲਾਈ ਮਾਰ ਕੇ ਉੱਤੇ ਪੇਪਰ ਲਾ ਦੇਣਾ, ਫੇਰ ਤੇ ਸ਼ੇਅਰੋ ਸ਼ਾਇਰੀ ਲਿਖਾਵਾਂਗੇ, ਹਨਾ। ਇੱਕ ਵੀਰ ਦਾ ਕਮੈਂਟ ਆਇਆ, ਬਾਈ ਮੈਂ ਪਹਿਲਾਂ ਹੀ ਲੱਭਦਾ, ਕੋਈ ਬੰਦਾ ਲੱਭਣ ਨਹੀਂ ਡਿਆ ਸ਼ੇਅਰੋ ਸ਼ਾਇਰੀ ਵਾਲਾ। ਜੇ ਕੋਈ ਹੋਇਆ ਤੁਹਾਡੇ ਹੱਥ 'ਚ, ਜੇ ਕਿਸੇ ਨੂੰ ਆਉਂਦੀ ਹੈ ਤਾਂ ਦੱਸ ਦਿਓ, ਹਨਾ। ਸ਼ੇਅਰੋ ਸ਼ਾਇਰੀ ਜੀ ਕਰਾਈਏ ਥੋੜ੍ਹੀ ਜਿਹੀ ਆਪਾਂ। ਆਪਾਂ ਵੀ ਖੁੱਡੇ ਤੇ ਆਪਣਾ YouTube ਦਾ ਨਾਂ ਲਿਖਾਉਂਦੇ ਆ, ਜੋ ਵੀ ਆਪਣਾ, ਹਨਾ, ਚੈਨਲ ਦਾ ਇੱਧਰਲੀ ਸਾਈਡ ਤੇ ਜਾਂ ਕੁਛ ਵੀ, ਹਨਾ, ਵਧੀਆ ਜਿਹਾ ਚੀਜ਼ ਬਣਾਉਂਦੇ ਆ। ਤੇ ਆਹ ਰੰਗ ਹੁਣ ਆਪਾਂ ਸਾਰਾ ਚੇਂਜ ਕਰ ਦੇਣਾ। ਬਹੁਤ ਘੈਂਟ ਰੰਗ ਆ ਬਾਬੇ, ਗ੍ਰੇ ਰੰਗ ਆ, ਫਿੱਕਾ ਜਿਹਾ ਆ, ਵਧੀਆ ਆ ਮਤਲਬ। ਤੇ ਤੁਹਾਨੂੰ ਦਿਖਾਊਂਗਾ ਕੱਲ੍ਹ ਨੂੰ ਆਪਾਂ ਦੇਖਾਂਗੇ ਜਦੋਂ ਜੇ ਉਹ ਆ ਗਏ ਰੰਗ ਵਾਲੇ ਕਰਨ, ਹਨਾ, ਕਰੂਗੇ ਤਾਂ ਪਤਾ ਲੱਗਣਾ ਤੁਹਾਨੂੰ। ਉਹ ਸੈਂਪਲ ਜਿਹਾ ਮਾਰਿਆ ਸੀ ਉੱਤੇ, ਉਹਦੇ ਪ੍ਰਾਈਮਰ ਮਾਰ ਗਏ ਉਹ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਊਂਗਾ ਕਿਹੜਾ ਰੰਗ ਕਿੰਨਾ।
ਗ੍ਰੇ ਦੇ ਨਾਲ ਕਿਹੜਾ ਕੰਬੀਨੇਸ਼ਨ ਬਣਾਈਏ ਆਪਾਂ, ਉਹ ਤੁਸੀਂ ਜ਼ਰੂਰ ਦੱਸ ਸਕਦੇ ਆ। ਵਾਈਟ ਦਾ ਕਰ ਸਕਦੇ ਆ, ਕੋਈ ਵੀ ਕਰ ਸਕਦੇ ਹਨਾ ਗ੍ਰੇ ਦੇ ਨਾਲ, ਉਹ ਜ਼ਰੂਰ ਦੱਸ ਦਿਓ ਤੁਸੀਂ। ਉਹ ਉੱਦਾਂ ਹੀ ਕਰ ਲਾ, ਜਿੰਨੇ ਜ਼ਿਆਦਾ ਕਮੈਂਟ ਹੋਊਗੇ ਜਿਹੜੇ ਕਲਰ ਨੂੰ, ਉਹੀ ਕਲਰ ਆਪਾਂ ਪੱਟੀਆਂ ਤੇ ਕਰਾ ਦਾਂਗੇ। ਲਓ ਬਾਬਿਓ, ਚੈੱਕ ਕਰ ਲਓ, ਅੱਜ ਆਪਾਂ ਅੱਜ ਤੀਜਾ ਦਿਨ ਆਪਾਂ ਦਵਾਈ ਪਾਉਂਦੇ ਆ, ਚੌਥਾ। ਆ ਦਾਣੇ ਛੱਡਣੇ ਸ਼ੁਰੂ ਕਰਤੇ ਇਹਨਾਂ ਨੇ ਹੁਣ, ਠੀਕ ਆ। ਤੇ ਕੋਈ ਟਾਵਾਂ ਟਾਵਾਂ ਦਾਣਾ ਖਾਂਦਾ ਹੁਣ, ਬਾਕੀ ਸਾਰੇ ਵਿੱਚੋਂ ਕਈ ਕਬੂਤਰਾਂ ਦੇ ਉੱਤੇ ਆ ਕੇ ਬਹਿਣੇ ਸ਼ੁਰੂ ਹੋ ਗਏ। ਦਾਣਾ ਖਾਧਾ, ਪਾਣੀ ਪੀਤਾ, ਚਲੋ ਡੰਡਿਆਂ ਤੇ। ਇਹੀ ਕਬੂਤਰ ਅੱਜ ਥੋੜੇ ਦਿਨਾਂ ਪਹਿਲਾਂ ਦੇਖ ਲਓ ਕਿੱਦਾਂ ਮੂੰਹ ਮਾਰਦਾ ਸੀ ਥੱਲੇ, ਤੇ ਆਹ ਦਾਣੇ ਉੱਤੇ ਹੀ ਫੇਰ ਰਹੇ ਅੱਜ। ਦਾਣੇ ਵੀ ਓਨੇ ਹੀ ਪਾਏ ਆ, ਕੋਈ ਘੱਟ ਨਹੀਂ, ਕੋਈ ਵੱਧ ਨਹੀਂ। ਅੱਜ ਇੰਨੇ ਦਾਣੇ ਬਚ ਗਏ, ਨਹੀਂ ਤਾਂ ਆਵਾ ਨੂੰ ਕਬੂਤਰ ਖਾਈ। ਹੁਣ ਅੱਜ ਇਹਨਾਂ ਨੂੰ ਥੋੜੀ ਬਾਹਲੀ ਕਮੀ ਹੈਗੀ ਆ, ਉਹ ਦੁਬਾਰਾ ਫੇਰ ਖਾਂਦੇ ਪਾਣੀ ਪੀ ਕੇ ਹਨਾ। ਜਿਨ੍ਹਾਂ ਨੂੰ ਨਹੀਂ ਕਮੀ ਪੇਸ਼ੀ ਆ, ਉੱਡ ਉੱਡ ਕੇ ਉੱਤੇ ਆ ਕੇ ਬਹਿ ਜਾਂਦੇ ਆ। ਹੁਣੇ ਦਾਣਾ ਪਾਇਆ ਹੀ ਆ ਹਜੇ ਮੈਂ, ਤੇ ਆਪਣਾ ਜਿਹਨਾਂ ਜਿਹਨਾਂ ਨੇ ਖਾਣਾ ਸੀ ਪੇਟ ਭਰ ਲਿਆ। ਅੱਗੇ ਨਹੀਂ ਤਾਂ ਢਿੱਡ ਭਰੇ ਤੇ ਵੀ ਬਸ ਦਾਣਾ ਖਾਈ ਜਾਂਦੇ ਸੀ, ਖਾਈ ਜਾਂਦੇ ਸੀ ਆਵਾ ਕੋਣੀ, ਨਹੀਂ ਤਾਂ ਥੱਲੇ ਬਿੱਠਾਂ ਨੂੰ ਮੂੰਹ ਮਾਰਦੇ ਸੀ ਹਨਾ। ਹੁਣ ਆਹ ਦੇਖੋ, ਜਿਹੜੇ ਜਿਹੜੇ ਕਬੂਤਰਾਂ ਦੀਆਂ ਕਮੀਆਂ ਪੂਰੀਆਂ ਹੋਣ ਲੱਗ ਪਈਆਂ, ਕਬੂਤਰ ਉੱਪਰ ਦਾਣਾ ਲੱਗ ਪਿਆ ਨਾ ਬਚਣ। ਆਪਾਂ ਕੁਛ ਨਹੀਂ ਕੀਤਾ, ਤੁਹਾਡੇ ਸਾਹਮਣੇ ਜਿਹੜੀਆਂ ਦਵਾਈਆਂ ਪਾਉਂਦੇ ਬਸ ਉਹੀ ਕੀਤਾ ਹਨਾ। ਇੱਕ ਦੋ ਦਵਾਈਆਂ ਵਰਤੀਆਂ, ਜ਼ਿਆਦਾ ਵੀ ਨਹੀਂ ਵਰਤੀਆਂ, ਸਿਰਫ ਮਲਟੀਵਿਟਾਮਿਨ ਤੇ ਕੈਲਸ਼ੀਅਮ, ਹੋਰ ਕੋਈ ਤੇਜ਼ ਮੈਡੀਸਨ ਨਹੀਂ ਵਰਤੀ। ਉਹੀ ਕਬੂਤਰ ਆ, ਚੈੱਕ ਕਰ ਲਓ ਅੱਜ। ਥੋੜੇ ਦਿਨ ਪਹਿਲਾਂ ਤੁਸੀਂ ਵੀ ਪਿਛਲੀਆਂ ਵੀਡੀਓ ਕੱਢ ਕੇ ਦੇਖ ਲਿਓ, ਥੱਲੇ ਹੀ ਮੂੰਹ ਮਾਰੀ ਜਾਂਦੇ ਸੀ, ਥੱਲੇ ਹੀ ਮੂੰਹ ਮਾਰੀ ਜਾਂਦੇ ਸੀ ਹਨਾ। ਕੋਈ ਕਬੂਤਰ ਥੱਲੇ ਮੂੰਹ ਨਹੀਂ ਮਾਰਦਾ, ਦਾਣਾ ਦੂਣਾ ਜੇ ਕੋਈ ਖਿਲਰਿਆ ਤੇ ਉਹ ਚੱਕਦੇ ਆ ਬਸ। ਉਹ ਪਾਣੀ ਕੱਲ ਬਾਛੜ ਜੀ ਉੱਥੋਂ ਪੈ ਗਈ ਤੇ ਉਹਦੇ ਕਰਕੇ ਇਦਾਂ ਕਾਲਾ ਜਿਹਾ ਹੋ ਗਿਆ ਉੱਥੋਂ। ਉੱਦਾਂ ਉਹ ਸਾਫ਼ ਆ ਪਰ ਦਾਗ ਪੈ ਗਿਆ। ਤੇ ਇਦਾਂ ਹੀ ਆ ਵੀ ਕਬੂਤਰ ਆਪਣੇ ਜਿਹੜੇ ਸਾਰੇ, ਇਹਨਾਂ ਨੂੰ ਵੀ A to Z ਦਾਣਾ ਦੂਣਾ ਪਾਤਾ, ਫੀਡ ਮਾੜੀ ਜਿਹੀ ਖਿਲਰੀ ਰਹਿ ਗਈ, ਟਰੇ ਕੱਢ ਕੇ ਮੈਂ ਬਾਹਰ ਰੱਖਤੀ ਇੱਧਰ। ਤੇ ਲਿਆਓ ਇਹਨਾਂ ਨੂੰ ਵੀ ਪਾਣੀ ਪਾਈਏ ਹਨਾ ਸਾਰੇ।
ਪਾਣੀ ਪਾਉਣਾ ਬਾਬੇ, ਉਹੀ ਕੈਲਸ਼ੀਅਮ ਪਾ ਕੇ। 3-4 ਦਿਨ ਹੋਏ ਆਪਾਂ ਨੂੰ ਪਾਉਂਦਿਆਂ ਨੂੰ ਤੇ ਐਨ ਕਬੂਤਰ ਸੈੱਟ ਹੋ ਗਏ ਸਾਰੇ ਹੀ ਹਨਾ, ਬਿਲਕੁਲ ਹੀ। ਹੁਣ ਲਿਆਓ ਉਧਰਲੇ ਖੁੱਡਿਆਂ ਨੂੰ ਵੀ ਪਾਈਏ ਤੇ ਪਾ ਕੇ ਮਿਲਦੇ ਆ।
ਆਹ ਖੁੱਡੇ 'ਚ ਬਾਬੇ ਦਾਣਾ ਬਚਿਆ ਦੇਖਿਆ ਸੀ, ਆਹ ਚੱਕੋ, ਫੀਡ ਵੀ ਛੱਡਤੀ ਤੇ ਦਾਣਾ ਵੀ ਛੱਡਤਾ ਇਹਨਾਂ ਨੇ। ਹੁਣ ਮੈਂ ਟਰੇ ਚੱਕ ਲੈਂਦਾ, ਇਹ ਦਾਣੇ ਮੈਂ ਪਾਉਣੇ ਨਹੀਂ, ਇਹ ਸਿੱਟ ਦੇਣੇ ਬਿੱਠਾ ਬੁੱਠਾ ਵਾਲੇ ਪੈਰ ਲੱਗ ਗਏ ਨਾ, ਇਹ ਦਾਣੇ ਸਿੱਟ ਦੂੰਗਾ, ਟਰੇ ਧੋ ਕੇ ਫੇਰ ਦੁਬਾਰਾ ਰੱਖ ਦੇਣੀ ਬਾਹਰ ਹਨਾ। ਤੇ ਲਓ ਬਾਬਿਓ, ਆਹ ਕਬੂਤਰ ਉੱਪਰ ਬੈਠੇ ਸਾਰੇ ਚੜ੍ਹ ਕੇ, ਕੋਈ ਹੈ ਕਬੂਤਰ ਥੱਲੇ ਚੁੰਝ ਮਾਰਦਾ ਵੀ? ਸਿਰਫ ਅਜੇ 4 ਦਿਨ ਹੋਏ ਆਪਾਂ ਨੂੰ ਇਹ ਕੋਰਸ ਕਰਦੇ ਨੂੰ, ਤੇ ਫਰਕ ਤੁਸੀਂ ਆਪ ਹੀ ਕਬੂਤਰਾਂ 'ਚ ਦੇਖ ਲਓ, ਤੁਹਾਨੂੰ ਬਹਿਣੀ ਚੋਂ ਕਬੂਤਰਾਂ ਦੇ ਪਤਾ ਲੱਗਣ ਲੱਗ ਪਿਆ ਹੋਊਗਾ। ਜਿਹੜੇ ਇਕੱਠੇ ਜਿਹੇ ਹੋ ਕੇ ਬਹਿੰਦੇ ਸੀ, ਉਹ ਹੈ ਕੋਈ ਸਭ ਚੈਂਟ ਆ, ਪੂਰੇ ਤੰਦਰੁਸਤ ਆ। ਬਾਕੀ ਬਾਬਾ ਮਿਹਰ ਹੀ ਰੱਖੇ ਇੱਦਾਂ ਬਣਾ ਕੇ ਇਹਨਾਂ ਤੇ ਹਨਾ।
ਤੇ ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਲਓ ਵੀ ਵੀਡੀਓ ਕਰੀਏ ਸ਼ੁਰੂ। ਤੇ ਲਓ ਬਾਬਿਓ, ਕਬੂਤਰਾਂ ਨੂੰ ਦਾਣਾ ਦੂਣਾ ਪਾਤਾ A to Z, ਕਿਉਂਕਿ ਅੱਜ ਸਵੇਰ ਦਾ ਮੈਂ ਬਿਜੀ ਸੀ, ਖੁੱਡੇ ਸਾਫ਼ ਕਰਦਾ ਸੀ, ਖੁੱਡਿਆਂ 'ਚ ਬਾਛੜ ਪਈ ਜਾਂਦੀ, ਕਿਉਂਕਿ ਸਿੱਧੇ ਆ ਨਾ ਖੁੱਡੇ ਇੱਦਾਂ, ਤੇ ਬਾਛੜ ਵੀ ਇੱਦਾਂ ਹੀ ਆ, ਜਾਲੀ ਜੂਲੀ ਲਾਈ ਦੀ, ਬਥੇਰਾ ਕੁਛ ਕਰੀਦਾ, ਪਰ ਫੇਰ ਵੀ ਥੱਲੇ ਵਾਲੇ ਖੁੱਡਿਆਂ 'ਚ ਘੱਟ ਪੈਂਦਾ, ਇਹਨਾਂ 'ਚ ਨਹੀਂ ਪੈਂਦਾ, ਮਾੜਾ ਮੋਟਾ ਬੂਰ ਬਾਰ ਜੀ ਪੈਂਦੀ ਜੇ ਪੈਂਦੀ ਆ ਤਾਂ ਹਨਾ। ਇੱਧਰਲੇ ਛੋਟੇ ਖੁੱਡਿਆਂ 'ਚ ਹੀ ਜ਼ਿਆਦਾ ਪੈਂਦਾ ਜਾਂ ਉੱਪਰ ਵਾਲਿਆਂ ਦੇ ਵਿੱਚ, ਉਹ ਵੀ ਪਿੱਛੋਂ ਦੀ ਰੋਸ਼ਨ ਦਾ, ਮੋਹਰੇ ਤੇ ਜਾਲੀ ਲਾਈ ਦੀ, ਪਿੱਛੇ ਜਿਹੜੇ ਰੋਸ਼ਨਦਾਨ ਆ ਉੱਥੋਂ ਦੀ ਪੈ ਜਾਂਦਾ, ਬਾਛੜ ਬੁੱਛੜ ਜੀ ਹਲਕੀ ਫੁਲਕੀ ਜੀ ਪੈ ਜਾਂਦੀ ਹਨਾ।
ਚਲੋ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ। ਤੇ ਇੱਕ ਬਾਈ ਕਹਿੰਦਾ, ਬਾਈ ਯਾਰ ਸਾਡੇ ਨਾ ਅੰਡਿਆਂ ਦੇ ਵਿੱਚੋਂ ਬੱਚੇ ਬਣ ਬਣ ਕੇ ਖਰਾਬ ਹੋਈ ਜਾਂਦੇ ਆ, ਅੱਧੇ ਕੁ ਬਣਦੇ, ਆਂਡਾ ਫਿਰ ਨੀਲਾ ਜਿਹਾ ਫਿਰ ਜਾਂਦਾ। ਬਾਈ ਸਲਾਬਾ, ਠੀਕ ਹੈ, ਮੈਂ ਪਹਿਲਾਂ ਵੀ ਦੱਸਿਆ, ਸਲਾਬਾ ਜਦੋਂ ਨਾ ਖੁੱਡੇ ਦੇ ਵਿੱਚ ਸਲਾਬਾ ਆ ਜਾਂਦਾ ਤੇ ਖਾਨਿਆਂ 'ਚ ਵੀ ਸਲਾਬਾ ਹੁੰਦਾ, ਬਿੱਠਾਂ ਹੁੰਦੀਆਂ, ਉਹਦੇ ਵਿੱਚ ਆਂਡੇ ਪਏ ਰਹਿੰਦੇ ਆ। ਤੇ ਬਾਈ ਉਹਦੇ ਕਰਕੇ ਵੀ ਜੇ ਤੁਸੀਂ ਕਬੂਤਰ ਬਾਹਲੇ ਨਵਾਉਂਦੇ ਆ, ਉਹ ਨਹਾ ਕੇ ਕਬੂਤਰ ਗਿੱਲੇ ਹੋ ਕੇ ਜਾ ਕੇ ਆਂਡਿਆਂ 'ਤੇ ਬਹਿ ਜਾਂਦੇ ਆ ਇੱਦਾਂ ਹੀ, ਤੇ ਉਹ ਵੀ ਬਾਈ ਕਿਤੇ ਨਾ ਕਿਤੇ ਹੈ ਨਾ, ਕਿਤੇ ਕੀ 100% ਉਹੀ ਚੱਕਰ ਪੈਂਦਾ, ਜਦੋਂ ਕਬੂਤਰ ਗਿੱਲੇ ਹੁੰਦੇ ਆ ਜਾ ਕੇ ਇੱਦਾਂ ਹੀ ਆਂਡਿਆਂ 'ਤੇ ਬਹਿ ਜਾਂਦੇ, ਜਾਂ ਸਲਾਬਾ ਹੁੰਦਾ ਖੁੱਡਿਆਂ 'ਚ, ਤੇ ਉਹਦੇ ਕਰਕੇ ਵੀ ਹੈ ਨਾ। ਇੱਕ ਬਾਹਲੇ ਕਬੂਤਰ ਨਾ ਹੋਣ, ਜਦੋਂ ਲੜਦੇ ਆ ਖਾਨਿਆਂ 'ਚ ਵੜ ਕੇ ਇੱਕ ਦੂਜੇ ਦੇ, ਤੇ ਉਹ ਆਂਡੇ ਹਿਲਦੇ ਰਹਿੰਦੇ, ਉਹਦੇ ਚੱਕਰ 'ਚ ਵੀ ਆਂਡਾ ਖਰਾਬ ਹੋ ਜਾਂਦਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ, ਵੀਰ ਦਾ ਜਿਹੜਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੇ ਕਬੂਤਰ ਬਿੱਠਾਂ ਨੂੰ ਮੂੰਹ ਮਾਰਦੇ ਸੀ ਉਹ ਕੀ? ਬਾਈ ਆਪਾਂ ਪਿਛਲੀ ਇੱਕ ਇਹ ਅੱਜ ਦੀਆਂ ਵੀ ਵੀਡੀਓ ਇਹ 'ਚ ਵੀ ਮੈਂ ਦੱਸਦਾ ਪਿਆ ਤੁਹਾਨੂੰ ਵੀ ਜਿਹੜਾ ਮਲਟੀ ਵਿਟਾਮਿਨ ਵਿਮਰਲ ਤੇ ਕੈਲਸ਼ੀਅਮ ਵਰਤਿਆ ਆਪਾਂ ਨਾ, ਓਸਟੋਪਿਟ ਪਤਾ ਨਹੀਂ ਕੀ ਇੱਦਾਂ ਕੁਛ ਆ, ਮੈਂ ਪਾਇਆ ਹੋਇਆ ਤੁਹਾਨੂੰ ਹੈ ਨਾ, ਦਿਖਾਇਆ ਹੋਇਆ, ਹੁਣ ਵੀ ਦਿਖਾ ਦਿੰਦਾ, ਕੋਈ ਚੱਕਰ ਨਹੀਂ। ਬਾਈ ਉਹੋ ਹੀ ਆਪਾਂ ਦਾਣੇ ਦੇ ਉੱਤੇ ਵੀ ਹਲਕਾ ਫੁਲਕਾ ਪਾ ਕੇ ਤੇ ਇੱਕ ਢੱਕਣ 100 ml ਦਾ ਉਹਦਾ, ਉਹ ਆਪਾਂ ਪਾਣੀ 'ਚ ਪਾ ਕੇ 10-12 ਲੀਟਰ ਦੀ ਆਪਣੀ ਬਾਲਟੀ ਆ, ਤੇ ਉਹ ਸਾਰੇ ਕਬੂਤਰਾਂ ਨੂੰ ਆਪਾਂ ਪਾਇਆ। 5 ਦਿਨ ਹੋਏ ਅੱਜ, 4 ਕੇ 5 ਦਿਨ, ਬਾਈ ਕੋਈ ਵੀ ਕਬੂਤਰ ਬਿੱਠਾਂ ਨੂੰ ਮੂੰਹ ਨਹੀਂ ਮਾਰਦਾ, ਤੰਦਰੁਸਤ ਬੈਠੇ ਆ। ਉਹਦੇ ਨਾਲ ਹੁਣ ਜਿਹੜੀ ਆ ਪ੍ਰੋਬਲਮ ਆਉਣ ਡਈ ਆ, ਲੀਵਰ ਸਟਰੋਂਗ ਹੋਊਗਾ ਉਹਨਾਂ ਦਾ, ਤਾਕਤ ਹੋਊਗੀ, ਮਲਟੀਵਿਟਾਮਿਨ ਪੂਰੇ, ਜਿੱਦਾਂ ਸਾਰਾ ਕੁਝ ਪੂਰਾ ਹੋਊਗਾ, ਕੋਈ ਵੀ ਪਾਸਿਓਂ ਕੋਈ ਪ੍ਰੋਬਲਮ ਨਾ ਹੋਊਗੀ, ਤਾਂ ਬਾਈ ਇਹ ਪ੍ਰੋਬਲਮ ਨਹੀਂ ਆਉਂਦੀ ਖੁੱਡੇ ਦੇ ਵਿੱਚ ਜਿਹੜੇ ਕਬੂਤਰ ਵਿੰਗੇ ਬੁੰਗੇ ਹੋ ਜਾਂਦੇ ਆ। ਤੇ ਇਹੀ ਕੰਮ ਕਰ ਲਿਓ ਤੁਸੀਂ ਵੀ, ਤੁਹਾਡਾ ਵੀ ਇਹ ਹੱਲ ਹੋ ਜਾਊਗਾ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਬਾਈ ਜਾਲੀਆਂ ਡਬਲ ਕਰ ਦਿਓ। ਬਾਈ ਆਪਣੇ ਉਹ ਅੰਦਰ ਹੀ ਦਰਵਾਜ਼ੇ ਆ, ਬਾਹਰ ਵੀ ਜਾਲੀਆਂ ਲੱਗੀਆਂ ਹੋਈਆਂ ਨਾ ਮੋਟੀ ਡੱਬੀ ਵਾਲੀਆਂ, ਤੇ ਉਹ ਅੰਦਰਲੇ ਦਰਵਾਜ਼ੇ ਆ, ਉਹ ਸੇਫ ਹੀ ਆ, ਤੇ ਉਹਨਾਂ ਦਾ ਐਡਾ ਕੋਈ ਚੱਕਰ ਨਹੀਂ ਹੈਗਾ। ਜਿਹੜੇ ਇੱਧਰ ਖੁੱਡੇ ਆ ਉਹ ਤੁਸੀਂ ਕਹੋਗੇ ਤਾਂ ਆਪਾਂ ਕਰ ਦਾਂਗੇ, ਕਿਉਂਕਿ ਇਹ ਵੀ ਤੁਹਾਡੇ ਹੀ ਜਾਨਵਰ ਆ ਬਾਈ। ਜਿੱਦਾਂ ਤੁਸੀਂ ਪਿਆਰ ਨਾਲ ਆਪਣੇ ਸਮਝ ਕੇ ਕਮੈਂਟ ਕਰਦੇ ਆ ਬਾਈ ਆਹ ਇੱਦਾਂ ਕਰ ਲੈ ਬਾਈ, ਉਹ ਕਰਾਂਗੇ। ਤੇ ਬਾਈ ਉਹ ਜਿਹੜੇ ਲਾਲ ਖੁੱਡਿਆਂ ਵਾਲਾ ਹਨਾ ਬਾਈ, ਉਹ ਕਰੂੰਗਾ ਮੈਂ। ਇੱਧਰ ਦੇ ਖੁੱਡੇ ਆਪਾਂ ਲਾਲ ਖੁੱਡੇ ਕਰ ਦੋਗੇ ਜੇ ਤੁਸੀਂ ਕਹੋਗੇ ਨਾ ਬਾਈ। ਉਹ ਖੁੱਡੇ ਨਾ ਸਾਹਮਣੇ ਦੀਦੇ ਆ ਤੇ ਬਾਹਰੋਂ ਉੱਪਰੇ ਜੇ ਲੱਗਣ ਲੱਗ ਪੈਣੇ ਜੇ ਬਾਕੀ ਰੰਗ ਨਾ ਕਰਾਂਗੇ ਹਨਾ। ਆਪਾਂ ਇੱਧਰਲੇ ਖੁੱਡੇ ਲਾਲ ਕਰ ਦਾਂਗੇ ਮੋਹਰਿਓ, ਜੇ ਤੁਹਾਨੂੰ ਸ਼ੌਂਕ ਆ ਨਾ, ਇਹ ਆਪਾਂ ਕਰ ਦਾਂਗੇ, ਕਿਉਂਕਿ ਬਾਈ ਤੁਹਾਡਾ ਹੱਕ ਮੇਰੇ ਤੋਂ ਪਹਿਲਾਂ ਬਣਦਾ ਹਨਾ। ਜਿੱਦਾਂ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਆ ਤੇ ਮੇਰਾ ਵੀ ਫਰਜ਼ ਬਣਦਾ ਤੁਹਾਡੇ ਕਮੈਂਟਾਂ ਦਾ ਜਵਾਬ ਦੇਣਾ। ਕੋਈ ਗੱਲ ਨਹੀਂ ਵੀਰੇ, ਇੱਧਰਲੇ ਖੁੱਡੇ ਜਿਹੜੇ ਆ ਆਪਾਂ ਲਾਲ ਕਰ ਦਾਂਗੇ, ਤੇ ਉਹ ਖੁੱਡਿਆਂ ਦਾ ਥੋੜ੍ਹਾ ਸੋਰੀ ਹੋ ਜਾਣਾ, ਕਿਉਂਕਿ ਘਰਦਿਆਂ ਨੇ ਵੀ ਬੋਲਣਾ ਨਾ ਵੀ ਬਾਹਰੋਂ ਲਾਲ ਦਿਖਦੇ, ਬਾਹਰੋਂ ਦੀਦੇ ਆ ਕੋਠੇ ਦੇ ਉੱਤੋਂ, ਤੇ ਡਬਲ ਸਟੋਰੀ ਕੋਠੀ ਆ ਤੇ ਉਹਦੇ ਉੱਤੇ ਆ ਆਪਣੇ ਘਰ ਦੇ ਉੱਤੇ ਜਿੱਦਾਂ, ਤੇ ਉਹ ਦੂਰੋਂ ਦੀਦੇ ਆ, ਤੇ ਉਹ ਥੋੜ੍ਹੇ ਉੱਪਰੇ ਜਿਹੇ ਲੱਗੂਗੇ, ਤਾਂ ਕਰਕੇ ਨਹੀਂ ਆਪਾਂ ਉਹ ਲਾਲ ਕਰਨੇ, ਉਹ ਗ੍ਰੇ ਹੀ ਕਰ ਦਾਂਗੇ ਜਿੱਦਾਂ ਦਾ ਘਰ ਦਾ ਰੰਗ ਆ ਨਾਲ ਦਾ ਹੀ ਹਨਾ। ਤੇ ਇੱਕ ਬਾਈ ਦਾ ਹੋਰ ਆਇਆ, ਬਾਈ ਡੱਬਾ ਬਹੁਤ ਪਸੰਦ ਆ। ਬਾਈ ਕੋਈ ਗੱਲ ਨਹੀਂ, ਡੱਬਾ ਯਾਰ ਪਸੰਦ ਆ ਤੇ ਡੱਬਾ ਵੀ ਦੇ ਦਾਂਗੇ। ਮੈਨੂੰ ਇੱਕ ਦੋ ਝੋਲੀਆਂ ਲੈ ਲੈਣ ਦਿਓ, ਮੈਂ ਫੇਰ ਕਢਾ ਲੈਣੇ, ਕੋਈ ਨਹੀਂ। ਉਹਦੇ ਨਾਲ ਦੇ ਉਹਦਾ ਸ਼ਾਹ ਅੱਖਾ ਭਰਾ ਪਿਆ, ਜੇ ਸ਼ਾਹ ਅੱਖਾ ਖੜਨਾ ਬਾਈ ਤੇ ਆ ਕੇ ਲੈ ਜੀ, ਕੋਈ ਚੱਕਰ ਨਹੀਂ, ਮੈਨੂੰ ਫੋਨ ਕਰ ਲਿਓ ਹਨਾ। ਤੁਸੀਂ ਨੰਬਰ ਮੇਰਾ ਹੈਗਾ YouTube 'ਤੇ ਵੀ ਕਿਸੇ ਵੀਡੀਓ ਦੇ ਵਿੱਚ ਪਿਆ ਹੋਊਗਾ, ਤੇ ਮੇਰਾ Instagram 'ਤੇ ਵੀ ਆ। ਤੇ ਬਾਈ ਕਹਿੰਦੇ ਬਾਰ-ਬਾਰ ਨੰਬਰ, ਬਾਈ ਬਾਰ-ਬਾਰ ਨੰਬਰ ਬੋਲੂੰਗਾ, ਤੁਹਾਨੂੰ ਪਤਾ ਫੋਨ ਬਹੁਤ ਆਉਣ ਲੱਗ ਪੈਂਦੇ ਆ ਤੇ ਫਿਰ ਵੀਡੀਓ ਨਹੀਂ ਬਣਾਈ ਜਾਂਦੀ, ਜਾਂ ਫਿਰ ਫੋਨ ਇੱਕ ਹੋਰ ਲੈਂਦੇ ਆ, ਕੋਈ ਨਹੀਂ ਕਰਦੇ ਆ। ਤੇ ਨੰਬਰ ਬਾਈ ਜ਼ਿਆਦਾ ਮੈਂ ਤਾਂ ਨਹੀਂ ਦਿੰਦਾ ਕਿਉਂਕਿ ਕਈ ਟਾਈਮ ਪਾਸ ਕਰਨ ਵਾਲੇ ਫੋਨ ਬਹੁਤ ਕਰਦੇ ਬਾਈ, ਠੀਕ ਆ। ਚਲੋ ਜਿਹਨੂੰ ਤਾਂ ਕੰਮ ਆ ਜਾਂ ਲੋੜ ਆ, ਕੋਈ ਮਜਬੂਰੀ ਆ, ਉਹਨੇ ਤਾਂ ਬਾਈ ਕਰਨਾ ਹੀ ਕਰਨਾ, ਤੇ ਉਹਦਾ ਹੱਕ ਵੀ ਬਣਦਾ, ਕਰੋ ਤੇ ਮੈਂ ਚੱਕੂੰਗਾ ਵੀ।
ਬਸ ਜਿਹੜੇ ਨਾ ਬਾਈ ਟਾਈਮ ਪਾਸ ਕਈ ਹੈਗੇ ਬੰਦੇ ਜਿਹੜੇ ਟਾਈਮ ਪਾਸ ਕਰਨ ਨੂੰ ਫੋਨ ਕਰਦੇ ਆ, ਉਹ ਮੈਨੂੰ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਹੈ ਨਾ। ਤਾਂ ਕਰਕੇ ਹਰੇਕ ਵੀਡੀਓ 'ਚ ਨੰਬਰ ਨਹੀਂ ਦਿੱਤਾ। ਹੁਣ ਵੀਡੀਓ ਜਿਹਨੂੰ ਲੋੜ ਹੋਊਗੀ ਲੱਭੂਗਾ ਤਾਂ ਸਹੀ ਨਾ, ਜਾ ਕੇ ਵੀਡੀਓ ਦੇਖ ਕੇ ਕਿਸੇ ਨਾ ਕਿਸੇ ਵੀਡੀਓ 'ਚੋਂ ਬਾਈ ਨੂੰ ਲੱਭ ਜੂਗਾ। ਅੱਜ ਤੋਂ 10-12 ਵੀਡੀਓ ਪਹਿਲਾਂ ਮੈਂ ਨੰਬਰ ਦੱਸਿਆ ਹੋਇਆ, ਤੇ ਇੰਸਟਾਗ੍ਰਾਮ 'ਤੇ ਤਾਂ ਹੈਗਾ ਹੀ ਹੈਗਾ ਮੇਰਾ ਨੰਬਰ, ਹੈ ਨਾ, ਉੱਥੋਂ ਤੁਸੀਂ ਚੱਕ ਸਕਦੇ ਆ। ਤੇ ਹੋਰ ਵੀ ਜੇ ਵੀਰ ਕਿਸੇ ਦਾ ਕਮੈਂਟ ਰਹਿ ਗਿਆ ਹੋਵੇ ਜਾਂ ਬੋਲਣ ਵਾਲਾ ਜਾਂ ਦੱਸਣ ਦਾ, ਹੈ ਨਾ, ਉਹ ਬਾਈ ਸੋਰੀ ਆ, ਤੇ ਮੈਨੂੰ ਆਹ ਵੀਡੀਓ ਵਿੱਚ ਕਮੈਂਟ ਕਰ ਦਿਓ, ਉਹਦਾ ਵੀ ਜਵਾਬ ਮੈਂ ਦੇ ਦੂੰਗਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਵੀ ਬਾਈ ਜਿਹੜਾ ਤੁਸੀਂ ਆਹ ਲਾਉਂਦੇ ਆ ਹਾਈਟੈਕ ਵਗੈਰਾ ਜਾਂ ਜਿਹੜਾ ਮੱਛਰਾਂ ਦਾ ਲਾਉਂਦੇ ਆ, ਸੋਰੀ ਜੂਆਂ ਦਾ ਲਾਉਂਦੇ ਆ ਪਾਊਡਰ ਕਿਹੜਾ, ਬਾਈ ਉਹ ਮੈਂ ਪਾਈ ਹੋਈ ਆ, ਹੁਣ ਮੇਰੇ ਤੋਂ ਵੀ ਹੈ ਨਹੀਂ, ਮੈਂ ਸ਼ੀਸ਼ੀ ਸਿੱਟ ਦਿੱਤੀ, ਮੈਨੂੰ ਵੀ ਨਾਂ ਭੁੱਲ ਗਿਆ, ਮੈਨੂੰ ਇੰਨਾ ਚੇਤਾ ਨਹੀਂ ਰਹਿੰਦਾ, ਮੈਨੂੰ ਭੁੱਲ ਜਾਂਦਾ ਨਾਂ, ਹੈ ਨਾ। ਉਹਦਾ ਕਾਪੀ 'ਤੇ ਲਿਖਿਆ ਹੁੰਦਾ, ਕਾਪੀ 'ਤੇ ਹਰੇਕ ਮੈਡੀਸਨ ਕਿੰਨੀ ਲਾਉਣੀ, ਕਿੱਦਾਂ ਲਾਉਣੀ, ਉਹ ਆਪਾਂ ਲਿਖ ਕੇ ਰੱਖੀਦਾ ਆ। ਤੇ ਅੱਜ ਵੀ ਬਾਬੇ ਗਰਮੀ ਧੁੱਪ ਜਿਹੀ ਜਿੱਦਾਂ ਲੱਗੀ, ਉਹਦੇ ਕਰਕੇ ਪਸੀਨਾ ਪਸੂਨਾ ਆਈ ਜਾਂਦਾ, ਤੇ ਕੋਈ ਖੁੱਡੇ ਸਾਫ਼, ਸਵੇਰ ਦੇ ਖੁੱਡੇ ਖੱਡੇ ਸਾਫ਼ ਕਰਨ ਲੱਗਿਆ ਟਾਈਮ ਨਹੀਂ ਲੱਗਾ, ਹੈ ਨਾ। ਸਾਰੇ ਖੁੱਡੇ ਤੁਹਾਨੂੰ ਪਤਾ 8-10 ਖੁੱਡੇ ਆ, ਤੇ ਇਕੱਲਾ ਹੀ ਆ, ਨਾਲ ਵੀਡੀਓ ਵੀ ਬਣਾਉਣੀ ਆ, ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਉਣਾ, ਬੱਚੇ ਵੀ ਦੇਖਣੇ ਜਿਹੜੇ ਛੋਟੇ ਆ ਵੀ ਦਾਣਾ ਪਾਣੀ ਮਿਲੀ ਜਾਂਦਾ, ਸਾਰਾ ਕੁਝ ਕਰਨਾ ਹੁੰਦਾ ਨਾ। ਇੱਕ ਦੋ ਆਪਣਾ ਇੱਕ ਬੱਚਾ ਢਿੱਲਾ ਹੋਇਆ, ਉਹਨੂੰ ਦਵਾਈ ਬੂਟੀ ਕੀਤੀ ਜਾਂ ਇੱਦਾਂ ਕਰਕੇ ਘਰ ਦੇ ਕੋਈ ਕੰਮ ਦੋ ਚਾਰ ਹੁੰਦੇ ਆ ਉਹ ਕਰਨੇ। ਤੇ ਹੁਣ ਤਾਂ ਰੰਗ ਵਾਲੇ ਚਲੋ ਥੋੜ੍ਹੇ ਫੇਰ ਬੰਦ ਹੋ ਗਏ, ਰੰਗ ਦਾ ਫੇਰ ਗੰਦ, ਜਿਹੜਾ ਕੋਠੇ 'ਤੇ ਗੰਦ ਤੁਸੀਂ ਕਹਿੰਦੇ ਬਾਈ ਉਹ ਰੰਗ ਦਾ ਹੁਣ ਨਿਬੜੂਗਾ ਫੇਰ ਹੀ ਸਫਾਈ ਹੋਣੀ ਆ। ਝਾੜੂ ਮਾਰਨ ਦਾ ਤਾਂ ਹੀ ਪਤਾ, ਦੂਜੇ ਦਿਨ ਆ ਕੇ ਫੇਰ ਗੰਦ ਪਾ ਦਿੰਦੇ, ਪੱਟੀ ਖਿਲਾਰ ਦਿੰਦੇ ਆ, ਤੇ ਉਹ ਹੋ ਜਾਊਗਾ ਤੇ ਕਰਾਂਗੇ। ਇੱਕ ਬਾਈ ਦਾ ਹੋਰ ਕਮੈਂਟ ਆਇਆ, ਬਾਈ ਖੁੱਡਿਆਂ 'ਚ ਤਾਂ ਤੇਰੇ ਸਲਾਬ, ਬਾਈ ਮੇਰੇ ਸਲਾਬਾ ਹੈਗਾ ਮੈਂ ਮੰਨਦਾ, ਪਰ ਮੈਂ ਉਹਨਾਂ ਦੀਆਂ ਮੈਡੀਸਨਾਂ ਪਾਈ ਜਾਂਦਾ, ਤੁਹਾਨੂੰ ਵੀ ਦੱਸਦਾ ਹੁੰਦਾ, ਸ਼ੇਅਰ ਕਰਦਾ ਹੁੰਦਾ। ਬਾਈ ਹੁਣ ਕੀ ਕਰੀਏ, ਮੀਂਹ ਇੰਨੇ ਪੈਂਦੇ ਬਾਈ, ਕੱਲ੍ਹ 3 ਕੇ 3:30 4 ਵਜੇ ਮੀਂਹ ਸ਼ੁਰੂ ਹੋਇਆ, ਰਾਤ ਦੇ 9 ਵਜੇ ਤੱਕ ਪੂਰਾ ਡਟ ਕੇ ਮੀਂਹ ਪਿਆ, ਪੂਰਾ ਪੂਰਾ ਠੋਕ ਕੇ ਪਾਣੀ। ਪਿੱਛੋਂ ਜਨਰੇਟਰ ਲਾ ਕੇ ਨਾ ਬੰਦਿਆਂ ਨੇ ਜਿਹੜਾ ਪਿੱਛੇ ਆਪਣੇ ਝੋਨਾ ਆ, ਪਾਣੀ ਸਾਰਾ ਕੱਢਤਾ ਸੀ। ਤੇ ਅੱਜ ਫਿਰ ਅੱਗੇ ਨਾਲੋਂ ਵੀ ਲੈਵਲ ਉੱਚਾ ਹੋ ਗਿਆ ਕੱਢੇ ਹੋਏ ਪਾਣੀ ਦਾ ਵੀ, ਇੰਨਾ ਪਾਣੀ ਮੀਂਹ ਪੈਂਦਾ ਪਿਆ, ਹੈ ਨਾ, ਫੇਰ ਦੁਬਾਰਾ ਤੋਂ। ਤੇ ਬਸ ਕੋਈ ਗੱਲ ਨਹੀਂ ਬਾਈ, ਆਪਾਂ ਥੋੜ੍ਹੀਆਂ ਜਿਹੀਆਂ ਧੁੱਪਾਂ ਲੱਗ ਲੈਣ ਦਿਓ, ਇਹ ਤਾਂ ਅੰਮਾ ਤੁਹਾਡਾ ਮੈਂ ਲਾ ਦੇਣਾ। ਆਪਾਂ ਵਿੱਚ ਸੀਮਟ ਪਾ ਕੇ ਉੱਤੇ ਪਤਲੀ ਪਤਲੀ ਡੇਲੀ ਮਿੱਟੀ ਖਿਲਾਰਿਆ ਕਰਾਂਗੇ, ਜਿੱਦਾਂ ਆਪਣੇ ਪਹਿਲਾਂ ਖੁੱਡੇ ਹੁੰਦੇ ਸੀ, ਹੈ ਨਾ, ਤੁਸੀਂ ਦੇਖੇ ਹੋਣੇ ਪੁਰਾਣੇ ਖੁੱਡੇ, ਆਪਾਂ ਉਹਨਾਂ ਦੇ ਵਿੱਚ ਬਿੱਠ ਤੱਕ ਵੀ ਨਹੀਂ ਰਹਿਣ ਦਈ ਸੀ। ਪਰ ਹੁਣ ਮੈਂ ਕੋਸ਼ਿਸ਼ ਕਰਿਆ ਕਰੂੰ, ਕੰਮ ਕੋਈ ਹੁੰਦਾ ਨਹੀਂ ਹੁੰਦਾ, ਵੀਡੀਓ ਵੀ ਬਾਅਦ 'ਚੋਂ ਬਣਾਉਣੀ ਸ਼ੁਰੂ ਕਰਿਆ ਕਰਾਂਗਾ। ਪਹਿਲਾਂ ਖੁੱਡਿਆਂ 'ਚ ਜਾ ਕੇ ਝਾੜੂ ਚੰਗੀ ਤਰ੍ਹਾਂ ਬਿੱਠਾਂ ਸਾਫ਼ ਕਰਕੇ ਫਿਰ ਬਾਈ ਵੀਡੀਓ ਸ਼ੁਰੂ ਕਰਿਆ ਕਰਾਂਗੇ ਐਨ A to Z, ਹੈ ਨਾ। ਹੁਣ ਮੈਂ ਕੋਸ਼ਿਸ਼ ਕਰਦਾ ਕਿ ਪਿੱਛੋਂ ਬਾਛੜ ਜਿਹੜੀ ਆਉਂਦੀ ਆ ਨਾ, ਉੱਥੇ ਆਪਾਂ ਚਟਾਈਆਂ ਲਿਆਵਾਂਗੇ ਸਾਰੇ ਆ, ਜਿੱਦਾਂ ਆਹ ਜਿਹੜੀਆਂ ਜਾਲੀਆਂ ਜੂਲੀਆਂ ਆਪਣੀਆਂ ਜਿੰਨੇ ਵੀ ਪੱਕੀਆਂ, ਇਹਨਾਂ ਦੇ ਨਾਲ ਚਟਾਈਆਂ ਲਾ ਦੇਣੀਆਂ, ਉਹ ਇਕੱਠੀ ਕਰ ਦਿਆ ਕਰਾਂਗੇ। ਤਾਂ ਫਿਰ ਦੁਬਾਰਾ ਜਦੋਂ ਆਪਾਂ ਜੇ ਮੀਂਹ ਮੂੰਹ ਦਾ ਲੱਛਣ ਲੱਗਦੇ, ਉਹ ਮਿੰਟੋ ਮਿੰਟੀ ਬੰਦਾ ਸਿੱਟ ਦਿੰਦਾ, ਇੱਦਾਂ ਢੱਕਣੇ ਔਖੇ ਹੋ ਜਾਂਦੇ ਵੀ ਜੇ ਔਨ the spot ਢੱਕਣੇ, ਮਿੰਟੋ ਮਿੰਟੀ ਦਾ ਮੀਂਹ ਆ ਜਾਂਦਾ। ਹੁਣ ਬਾਬੇ ਹੁਣ ਤੋਂ 15-20 ਮਿੰਟ ਪੂਰਾ ਧੁੱਪ ਚੜ੍ਹੀ ਸੀ, ਹੈ ਨਾ, ਤੇ ਆਹ ਮੌਸਮ ਦੇਖ ਲਓ ਤੁਸੀਂ ਕਹਿਣਾ ਫਿਰ, ਹੈ ਨਾ, ਆਹ ਬੱਦਲ ਦੇਖੋ, ਐ ਕਾਲੀ ਘਟਾ ਚੜ੍ਹ ਗਈ। ਇੱਧਰਲੀ ਸਾਈਡ ਵੀ ਦਿਖਾ ਦਿੰਦਾ, ਆਹ ਚੈੱਕ ਕਰੋ, ਐ ਪੂਰੀ ਕਾਲੀ ਘਟਾ ਚੜ੍ਹ ਗਈ, ਹੈ ਨਾ। ਤੇ ਮੌਸਮ ਦਾ ਕੁਛ ਨਹੀਂ ਪਤਾ ਲੱਗਦਾ ਪਿਆ, ਇਹਦਾ ਕੰਮ ਬਾਹਰ ਵਾਲਾ ਹੀ ਬਣਿਆ ਪਿਆ ਵੀ ਜਦੋਂ ਪਤਾ ਨਹੀਂ ਕਦੋਂ ਮੀਂਹ ਆ ਜਾਂਦਾ ਤੇ ਕਦੋਂ ਨਹੀਂ। ਇਹ 3W ਬਾਹਰਲੇ ਸੀ, ਪਰ ਇੱਥੇ ਵੀ ਬਣ ਗਏ ਹੁਣ। ਤੇ ਹੁਣ ਪੈਣਾ ਨਹੀਂ ਚਾਹੀਦਾ ਬਾਈ, ਹੁਣ ਫਸਲਾਂ ਦਾ ਵੀ ਨੁਕਸਾਨ ਆ, ਝੋਨਾ ਬਹੁਤ ਖਰਾਬ ਹੋਣ ਡਿਆ, ਹਨਾ, ਕਈ ਬਾਈਆਂ ਦਾ ਝੋਨਾ ਵੀ ਖਰਾਬ ਹੋ ਗਿਆ। ਸਾਡੇ ਜਿਹੜਾ ਪਿੱਛੇ ਮੇਲੀਆਣੇ ਤੇ ਕੋਈ ਆਪਣੇ ਪਿੰਡ ਜਿਹੜੀ ਬਈ ਆ, ਉਹਦੇ ਉੱਤੇ ਜਿੰਨੇ ਸੀ ਉਹ ਸਾਰਾ ਪੱਟ ਕੇ ਹੀ ਲੈ ਗਈ, ਇੰਨਾ ਪਾਣੀ ਆਇਆ ਸੀ ਨਾ, ਝੋਨਾ ਪੱਟ ਕੇ ਸੜਕ ਵੀ ਪੱਟ ਲਈ ਨਾਲ ਉਹਨੇ, ਇੰਨੀ ਤੇਜ਼ ਪਾਣੀ ਚੱਲਦਾ ਸੀ। ਮੈਂ ਇੱਕ ਦੋ ਵੀਡੀਓ ਪਹਿਲਾਂ ਦਿਖਾਇਆ ਵੀ ਉਹ ਪਾਣੀ, ਹਨਾ।
ਤੇ ਕੋਈ ਗੱਲ ਨਹੀਂ ਬਾਈ, ਆਪਾਂ ਲਾਂਭਾ ਆਉਣ ਨਹੀਂ ਦੇਣਾ। ਖੁੱਡੇ ਮੈਂ ਬਿਲਕੁਲ ਚੰਡ ਕੱਢ ਦੇਣੇ, ਤੁਸੀਂ ਦੇਖੋ, ਮੈਨੂੰ ਮਹੀਨਾ ਡੇਢ ਮਹੀਨਾ ਦਿਓ, ਆਪਾਂ ਖੁੱਡੇ ਇਦਾਂ ਦੇ ਬਣਾ ਦੇਣੇ ਬਾਈ, ਮੂੰਹੋਂ ਬੋਲਣਗੇ। ਸਾਰੇ ਪੇਪਰ ਪੂਪਰ ਲਵਾ ਕੇ, A to Z ਰੰਗ ਕਰਕੇ, ਨਵੇਂ ਦਰਵਾਜ਼ੇ ਲਾ ਕੇ, ਮਹੀਨੇ ਇੱਕ ਦੀ ਗੇਮ ਆ। ਇਹਦੇ ਵਿੱਚੇ ਵਿੱਚੇ ਆਪਾਂ ਕੰਮ ਕਰ ਦੇਣਾ, ਬਸ ਤੁਸੀਂ ਪਿਆਰ ਦੇਈ ਜਾਓ, ਤੁਹਾਡੇ ਪਿਆਰ ਸਦਕੇ ਹੀ ਇਹ ਕੁਝ ਹੋਣਾ, ਠੀਕ ਆ। ਪਿਆਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੂਰੀ ਵੀਡੀਓ ਦੇਖਿਆ ਕਰੋ। ਹੁਣ ਮੈਨੂੰ ਕਈ ਵੀਰ ਆ ਬਾਈ, ਉਹ ਵੀਡੀਓ 'ਚ ਉਹੀ ਨੁਕਤਾ ਦੱਸਿਆ ਹੁੰਦਾ, ਪਰ ਮੈਨੂੰ ਫੇਰ ਪੁੱਛਦੇ ਆ। ਕਿਉਂ? ਕਿਉਂਕਿ ਉਹ ਵੀਡੀਓ ਪੂਰੀ ਨਹੀਂ ਦੇਖਦੇ, ਠੀਕ ਆ। ਮਾੜੀ ਮੋਟੀ ਦੇਖੀ ਪਰ ਉਹ ਨੁਕਤਾ ਨਹੀਂ ਦੇਖਿਆ, ਹਨਾ। ਤੇ ਬਾਈ ਪੂਰੇ ਵੀਡੀਓ ਮੈਂ ਬਾਰ-ਬਾਰ ਕਹਿੰਦਾ ਪੂਰੀ ਵੀਡੀਓ ਦੇਖਿਆ ਕਰੋ, ਉਹ 'ਚ ਮੈਂ ਸਾਰੇ ਹੀ ਰੂਟੀਨ ਦੀ ਸਾਰੀ ਦੱਸੀ ਹੁੰਦੀ ਆ ਨਾ, ਕਿਹੜੀ ਪ੍ਰੋਬਲਮ, ਕੀ ਦਵਾਈ, ਸਾਰੀ ਆਪਾਂ ਦੱਸੀ ਦੀਆਂ ਆ। ਵੀਡੀਓ ਪੂਰੀ ਦੇਖਿਆ ਕਰੋ, ਤੁਹਾਨੂੰ ਹੱਲ ਨਿਕਲ ਜਾ ਕਰਨਾ ਤੁਹਾਡਾ। ਬਾਕੀ ਕਰਿਆ ਜ਼ਰੂਰ ਕਰੋ, ਕਰਨ ਦੇ ਨਾਲ ਹੀ ਹੱਲ ਹੋਣਾ। ਤੇ ਬਾਕੀ ਠੀਕ ਆ ਬਾਬਿਓ, ਹਨਾ, ਇਹੀ ਗੱਲਾਂ ਬਾਤਾਂ। ਤੇ ਆਓ ਪਏ ਵੀਡੀਓ ਆਪਾਂ ਇੱਧਰ ਉੱਧਰ ਬਣਾਈਏ, ਹਨਾ, ਕਬੂਤਰ ਦਿਖਾਈਏ ਤੁਹਾਨੂੰ ਥੋੜੇ ਬਾਲੇ, ਹੋਰ ਚਿੜੀਆਂ ਨੂੰ ਦਾਣਾ ਪਾਉਣ ਵਾਲਾ ਉਹ ਵੀ ਪਾ ਦਈਏ। ਆਇਓ ਬਾਬਿਓ, ਮਿਲਦੇ ਆ।
ਚਲੋ ਬਾਬਿਓ, ਬੜਲੇ ਵਾਲੀ ਦਾ ਬੱਚਾ ਆਪੇ ਦਾਣੇ ਖਾਂਦਾ ਸੀ, ਲੱਗ ਪਿਆ ਦਾਣੇ ਖਾਣ ਆ ਕੇ, ਹਨਾ, ਹੌਲੀ ਹੌਲੀ ਲੱਗ ਜਾਊਗਾ। ਤੇ ਕਬੂਤਰੀ ਦੇ ਵੀ ਆਂਡੇ ਚੱਕ ਕੇ ਉਹ ਆਪਾਂ ਹੋਰ ਜੋੜੇ ਥੱਲੇ ਰੱਖ ਦੇਣੇ। ਤੇ ਆਹ ਜਾਲੀਆਂ ਵੀ ਆਪਾਂ ਨਾ ਰੰਗ ਰੂੰਗ ਕਰਾਉਣੀਆਂ, ਬਹੁਤ ਗੰਦੀਆਂ ਜਿਹੀਆਂ ਲੱਗਦੀਆਂ ਪਈਆਂ, ਹੁਣ ਟਾਈਮ ਬੜਾ ਹੋ ਗਿਆ, ਰੰਗ ਉੜ ਗਿਆ, ਤੇ ਵਧੀਆ ਰੰਗ ਕਰਾਵਾਂਗੇ। ਇਹਨੂੰ ਵੀ ਪਾਣੀ ਪੂਣੀ ਦਿੰਦੇ ਆ, ਟਰੇ ਦਾਣੇ ਵਾਲੀ ਕੱਢ ਦਿੰਦੇ ਆ। ਉਧਰੋਂ ਵੀ A to Z ਦਾਣਾ ਦੂਣਾ ਪਾਇਆ ਸਾਰੇ ਬੱਚੇ ਬੁੱਚਿਆਂ ਨੂੰ, ਹਨਾ, ਉਹਨਾਂ ਨੇ ਦਾਣਾ ਦੂਣਾ ਚੱਕ ਲਿਆ, ਤੇ ਚਿੜੀਆਂ ਨੂੰ ਵੀ ਦਾਣਾ ਪਾਈਏ। ਤੇ ਆਇਓ ਬਾਬਿਓ। ਤੇ ਬਾਕੀ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਬਾਬਿਓ ਕੱਲ੍ਹ ਵਾਲੀ ਵੀਡੀਓ 'ਚ, ਤੇ ਆਪਣਾ ਆਪਣਾ ਖਿਆਲ ਰੱਖਿਓ। ਓਕੇ ਬਾਬਿਓ।